ਹਾਂਜੀ ਦੋਸਤੋ, ਕਿਸਾਨ ਵੀਰਾਂ ਲਈ ਅਹਿਮ ਜਾਣਕਾਰੀ ਵਾਲੀ ਵੀਡੀਓ ਹਰ ਰੋਜ਼ ਦੀ ਤਰ੍ਹਾਂ ਅੱਜ ਫੇਰ ਅਬੋਹਰ ਕਿੰਨੂ ਮੰਡੀ ਤੋਂ ਲੈ ਕੇ ਲਾਈਵ ਹੋਏ ਆ। ਅਬੋਹਰ ਕਿੰਨੂ ਮੰਡੀ ਦੇ ਵਿੱਚ ਕਿੰਨੂ ਦੇ ਅੱਜ ਕੀ ਭਾਅ ਰਹੇ ਆ, ਸਾਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੇਵਾਂਗੇ। ਅੱਜ 25 ਦਸੰਬਰ 2024 ਦਿਨ ਬੁੱਧਵਾਰ ਨੂੰ ਮੰਡੀ ਦੇ ਵਿੱਚ ਕਿੰਨੂ ਦੀ ਆਮਦ ਲਗਾਤਾਰ ਜਾਰੀ ਹੈ। ਤੁਹਾਨੂੰ ਪਤਾ ਹੀ ਹੈ ਕਿ ਜਿਹੜਾ ਕਿੰਨੂ ਦਾ ਆਉਣਾ ਹੈ ਉਹ ਲਗਾਤਾਰ ਮੰਡੀ ਦੇ ਵਿੱਚ ਜਾਰੀ ਹੈ। ਕਰੀਬ 2000 ਤੋਂ ਲੈ ਕੇ 3000 ਕੁਇੰਟਲ ਤੱਕ ਜਿਹੜਾ ਕਿੰਨੂ ਹੈ ਉਹ ਹਰ ਰੋਜ਼ ਮੰਡੀ ਦੇ ਵਿੱਚ ਆ ਰਿਹਾ। ਤਾਂ ਗੱਲ ਕਰੀਏ ਆਪਾਂ ਮੰਡੀ ਦੇ ਵਿੱਚ ਅੱਜ 25 ਦਸੰਬਰ 2024 ਦਿਨ ਬੁੱਧਵਾਰ ਦੇ ਭਾਅ ਦੀ, ਤਾਂ ਮੰਡੀ 'ਚ ਕਿੰਨੂ ਦਾ ਭਾਅ ਜਿਹੜਾ ਉਹ ਉੱਚਾ ਕੱਲ੍ਹ ਵਾਂਗ ਹੀ 25 ਰੁਪਏ ਕਿਲੋ ਰਿਹਾ ਅਤੇ ਆਮ ਭਾਅ ਜਿਹੜਾ ਕਿੰਨੂ ਦਾ ਉਹ 20 ਤੋਂ 22 ਰੁਪਏ ਦਰਜ ਕੀਤਾ ਗਿਆ, ਜਦੋਂ ਕਿ ਹਰਾ ਕਿੰਨੂ ਹੈ ਜਿਹੜਾ ਉਹ 15 ਤੋਂ 17 ਰੁਪਏ ਮੰਡੀ ਦੇ ਵਿੱਚ ਵਿਕਿਆ। ਤਾਂ ਭਾਅ ਦੇ ਵਿੱਚ ਜਿਹੜੇ ਕੱਲ੍ਹ ਦੇ ਵਾਂਗ ਜਿਹੜੀ ਖੜੌਤ ਹੈ ਉਹ ਰਹੀ, ਅੱਜ ਤੇਜ਼ ਜਿਹੜਾ ਕਿੰਨੂ ਹੈ ਨਹੀਂ ਹੋਇਆ। ਤਾਂ ਕਿੰਨੂ ਦੀ ਆਮਦ ਲਗਾਤਾਰ ਜਾਰੀ ਹੈ। ਪਿੰਡਾਂ ਦੇ ਵਿੱਚ ਸੌਦੇ ਆ ਜਿਹੜੇ ਉਹ 17-18 ਰੁਪਏ ਤੋਂ ਲੈ ਕੇ 24-25 ਰੁਪਏ, 27 ਰੁਪਏ ਤੱਕ ਜਿਹੜੇ ਸੌਦੇ ਹੋ ਰਹੇ ਆ। 15 ਜਨਵਰੀ ਤੱਕ ਕਿਸੇ ਦੀ ਤੁੜਾਈ ਦਾ ਸਮਾਂ ਹੈ ਤਾਂ ਕਿਸੇ ਦਾ 31 ਜਨਵਰੀ ਤੱਕ ਦਾ। ਤਾਂ ਹੁਣ ਜਿਹੜਾ ਕਿੰਨੂ ਹੈ, ਠੰਡ ਜਿਹੜੀ ਪੈਣੀ ਸ਼ੁਰੂ ਹੋ ਚੁੱਕੀ ਹੈ, ਕਈ ਥਾਵਾਂ 'ਤੇ ਮੀਂਹ ਹੈ, ਲਗਭਗ ਸਾਰੇ ਪੰਜਾਬ 'ਚ ਪਿਆ, ਅਬੋਹਰ ਇਲਾਕੇ ਦੇ ਵਿੱਚ ਵੀ ਜਿਹੜਾ ਮੀਂਹ ਪਿਆ, ਤਾਂ ਉਸ ਮੀਂਹ ਦੇ ਨਾਲ ਦੇ ਹੁਣ ਜਿਹੜੀ ਠੰਡ ਪੈਣੀ ਆ ਹਫ਼ਤਾ 10 ਦਿਨ, ਤਾਂ ਉਹਦੇ ਨਾਲ ਜਿਹੜੀ ਇਹਦੇ 'ਚ ਮਿਠਾਸ ਹੈ ਉਹ ਹੋਰ ਵਧੇਗੀ। ਜਨਵਰੀ ਫਰਵਰੀ ਐਤਕੀ ਤਾਂ ਪਿਛਲੀ ਵਾਰ ਜਿਵੇਂ ਮਾਰਚ ਅਪ੍ਰੈਲ ਤੱਕ ਜਿਹੜਾ ਕਿੰਨੂ ਚਲਾ ਗਿਆ ਸੀ, ਤਾਂ ਐਤਕੀ ਵੀ ਜਿਹੜਾ ਕਿੰਨੂ ਹੈ ਉਹ ਮੰਡੀ ਦੇ ਵਿੱਚ ਤਾਂ ਆ ਹੀ ਰਿਹਾ, ਤਾਂ ਐਤਕੀ ਵੀ ਜਿਹੜਾ ਇਹ ਲੰਬਾ ਚੱਲਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਪਰ ਮਾਲ ਪਿਛਲੇ ਸਾਲ ਦੇ ਮੁਕਾਬਲੇ ਐਤਕੀ ਘੱਟ ਹੈ, ਐਤਕੀ ਰੇਟ ਥੋੜ੍ਹਾ ਜਿਹਾ ਠੀਕ ਮਿਲ ਰਿਹਾ, ਤਾਂ ਕਿਤੇ ਨਾ ਕਿਤੇ ਐਤਕੀ ਪ੍ਰੋਡਕਸ਼ਨ ਹੈ ਜਿਹੜੀ ਉਹ ਪਿਛਲੇ ਸਾਲ ਦੇ ਮੁਕਾਬਲੇ ਕਰੀਬ 60% ਦੇ ਲਗਭਗ ਦੱਸੀ ਜਾ ਰਹੀ ਹੈ। ਤਾਂ ਕਿੰਨੂ ਮੰਡੀ ਦੇ ਵਿੱਚ ਜਿਹੜੇ ਭਾਅ ਤੁਹਾਡੇ ਤੱਕ ਹਰ ਰੋਜ਼ ਆਪਾਂ ਲੈ ਕੇ ਆਉਣੇ ਆ, ਅੱਜ 25 ਦਸੰਬਰ ਦੇ ਭਾਅ ਤੁਹਾਡੇ ਨਾਲ ਸਾਂਝੇ ਕੀਤੇ ਆ ਵੀਰੋ। ਕਈ ਥਾਵਾਂ 'ਤੇ ਆਪਾਂ ਗੱਲ ਕਰ ਲਈਏ ਤਾਂ ਕਿੰਨੂ ਦੇ ਭਾਅ ਵਿੱਚ ਕਾਫੀ ਤੇਜ਼ੀ ਵੇਖਣ ਨੂੰ ਮਿਲੀ ਹੈ, ਪਰ ਅਬੋਹਰ ਮੰਡੀ ਜਿੱਥੇ ਇੱਥੋਂ ਲਗਭਗ ਕਿੰਨੂ ਹੈ ਜਿਹੜਾ ਉਹ ਪੰਜਾਬ ਦੀਆਂ ਸਾਰੀਆਂ ਮੰਡੀਆਂ 'ਚ ਜਾਂਦਾ, ਇੱਥੋਂ ਕਿੰਨੂ ਹੈ ਜਿਹੜਾ ਉਹ ਦਿੱਲੀ ਦੀਆਂ ਮੰਡੀਆਂ 'ਚ, ਯੂਪੀ ਦੀਆਂ ਮੰਡੀਆਂ 'ਚ ਜਾਂ ਜਿਹੜੇ ਸਾਊਥ ਦੀਆਂ ਮੰਡੀਆਂ 'ਚ ਕਿੰਨੂ ਹੈ ਜਿਹੜਾ ਉਹ ਜਾਂਦਾ। ਪਰ ਕਿੰਨੂ ਦੇ ਵਿੱਚ ਜਿਹੜੀ ਤੇਜ਼ੀ ਹੈ ਰੇਟ ਦੇ ਵਿੱਚ 27-28 ਰੁਪਏ ਤੱਕ ਵੀ ਕਿੰਨੂ ਵਿਕਿਆ ਸੀ, ਤਾਂ 25 ਰੁਪਏ ਜਿਹੜਾ ਕਿੰਨੂ ਅੱਜ ਮੰਡੀ ਦੇ ਵਿੱਚ ਰਿਹਾ। ਤਾਂ ਦੋਸਤੋ, ਹਰ ਰੋਜ਼ ਤੁਹਾਡੇ ਤੱਕ ਜਿਹੜੀ ਆਪਾਂ ਕਿੰਨੂ ਮੰਡੀ ਦੇ ਭਾਅ ਦੀ ਜਾਣਕਾਰੀ ਲੈ ਕੇ ਆਉਣੇ ਆ, ਸਾਡਾ ਮਕਸਦ ਹੈ ਤੁਹਾਨੂੰ ਜਾਣਕਾਰੀ ਦੇਣਾ ਵੀ ਤੁਹਾਡੇ ਤੱਕ ਜਾਣਕਾਰੀ ਪਹੁੰਚਦੀ ਰਹੇ ਵੀ ਕੀ ਭਾਅ ਮੰਡੀ 'ਚ ਚੱਲ ਰਿਹਾ ਤੇ ਸੰਭਾਵਨਾਵਾਂ ਕੀ ਹੈ। ਸੰਭਾਵਨਾਵਾਂ ਦੀ ਗੱਲ ਕਰੀਏ ਤਾਂ ਐਤਕੀ ਭਾਅ ਜਿਹੜਾ ਵਧਣ ਦੀ ਸੰਭਾਵਨਾ ਇਸ ਕਰਕੇ ਪ੍ਰਗਟ ਜਿਹੜੀ ਕੀਤੀ ਜਾ ਰਹੀ ਹੈ ਕਿਉਂਕਿ ਕਿੰਨੂ ਦੀ ਐਤਕੀ ਪ੍ਰੋਡਕਸ਼ਨ ਘੱਟ ਹੈ ਅਤੇ ਰੇਟ ਜਿਹੜੇ ਵਧੀਆ ਮਿਲਣ ਦੀ ਸੰਭਾਵਨਾ ਹੈ। ਕਿਸਾਨਾਂ ਨੂੰ ਵੀ ਐਤਕੀ ਉਡੀਕ ਹੈ ਵੀ ਭਾਅ ਜਿਹੜਾ ਚੰਗਾ ਮਿਲ ਜੇ, ਕਿਉਂਕਿ ਪਿਛਲੇ ਸਾਲ ਤੁਸੀਂ ਦੇਖੋ ਕਿਸਾਨਾਂ ਦੀ ਪ੍ਰੋਡਕਸ਼ਨ ਵਧੀਆ ਸੀ, ਕਿੰਨੂ ਬਹੁਤ ਸੀਗਾ, ਵਧੀਆ ਸੀਗਾ, ਪਰ ਪਿਛਲੀ ਵਾਰ ਰੇਟ ਆ ਜਿਹੜਾ ਉਹ ਕਿਸਾਨਾਂ ਨੂੰ ਨਹੀਂ ਮਿਲਿਆ ਸੀ। 7-8 ਰੁਪਏ ਜਿਹੜਾ ਕਿੰਨੂ ਹਰਾ ਵਿਕਦਾ ਰਿਹਾ, ਐਤਕੀ ਜਿਹੜਾ 15 ਤੋਂ 18 ਰੁਪਏ ਤੱਕ ਕਿੰਨੂ ਹੈ ਜਿਹੜਾ ਹਰਾ ਕਿੰਨੂ ਮੰਡੀ ਦੇ ਵਿੱਚ ਵਿਕਿਆ। ਤਾਂ ਅਜਿਹੇ ਵਿੱਚ ਕਿਸਾਨਾਂ ਨੂੰ ਉਮੀਦ ਹੈ ਕਿ ਐਤਕੀ ਭਾਅ ਚੰਗਾ ਮਿਲੂਗਾ। ਤਾਂ ਉੱਧਰ ਇਹ ਵੀ ਜਿਹੜੀ ਮੰਗ ਉੱਠ ਰਹੀ ਹੈ ਵੀ ਮਿਡ ਡੇ ਮੀਲ ਦੇ ਵਿੱਚ ਫੇਰ ਜਿਹੜਾ ਕਿੰਨੂ ਦਿੱਤਾ ਜਾਵੇ, ਪਰ ਐਤਕੀ ਸਿਸਟਮ ਥੋੜ੍ਹਾ ਜਿਹਾ ਇਹ ਕਰਿਆ ਜਾਵੇ ਵੀ ਮਾਸਟਰ ਆਪਦੇ ਲੈਵਲ ਤੇ ਕਿੰਨੂ ਖਰੀਦ ਸਕਣ। ਜਿਹੜਾ ਪਿਛਲੀ ਵਾਰ ਪੰਜਾਬ ਐਗਰੋ ਵਾਲਾ ਪੰਗਾ ਵਿੱਚ ਪਾਇਆ ਗਿਆ ਸੀ, ਤਾਂ ਉਹਦੇ ਕਰਕੇ ਕਿਤੇ ਨਾ ਕਿਤੇ ਕਿਸਾਨਾਂ ਨੂੰ ਖੱਜਲ ਖੁਆਰ ਹੋਣਾ ਪਿਆ। ਪੇਮੈਂਟਾਂ ਕਿਸੇ ਦੀਆਂ ਰੁਲ ਗਈਆਂ, ਕਿਸੇ ਦੀਆਂ ਲੇਟ ਹੋ ਗਈਆਂ, ਕਾਫੀ ਲੇਟ ਹੋਈਆਂ ਵੀ ਹੈ। ਤਾਂ ਅਜਿਹੇ ਵਿੱਚ ਜਿਹੜਾ ਕਿਸਾਨਾਂ ਦੇ ਭਲੇ ਦੀ ਗੱਲ ਹੋਣੀ ਚਾਹੀਦੀ ਹੈ। ਕਿਸਾਨ ਮੰਗਾਂ ਨੂੰ ਲੈ ਕੇ ਕੇਂਦਰ ਸਰਕਾਰ ਖਿਲਾਫ ਜਿਹੜਾ ਧਰਨਾ ਹੈ ਖਨੌਰੀ ਬਾਰਡਰ ਤੇ, ਮਰਨ ਵਰਤ ਹੈ ਜਗਜੀਤ ਸਿੰਘ ਡੱਲੇਵਾਲ ਦਾ, ਉਹ ਜਾਰੀ ਹੈ। ਤਾਂ ਅਜਿਹੇ ਵਿੱਚ ਕਿਸਾਨਾਂ ਦੇ ਹੱਕ 'ਚ ਫੈਸਲੇ, ਹਿੱਤ 'ਚ ਫੈਸਲੇ ਲੈਣੇ ਜ਼ਰੂਰੀ ਹੈ। ਕੇਂਦਰ ਸਰਕਾਰ ਨੂੰ ਵੀ ਚਾਹੀਦਾ ਹੈ ਕਿ ਕਿਸਾਨਾਂ ਦੇ ਹੱਕ ਦੇ ਵਿੱਚ ਜਿਹੜੇ ਫੈਸਲੇ ਉਹ ਤੁਰੰਤ ਲਏ ਜਾਣ, ਤੇ ਕਿਉਂਕਿ ਜਿੰਨਾ ਚਿਰ ਕਿਸਾਨ ਖੁਸ਼ਹਾਲ ਨਹੀਂ ਹੋ ਸਕਦਾ, ਦੇਸ਼ ਖੁਸ਼ਹਾਲ ਨਹੀਂ ਹੋ ਸਕਦਾ। ਕਿਸਾਨੀ ਦੇ ਨਾਲ ਹੀ ਸਾਰਾ ਕੁਝ ਚੱਲਦਾ ਸਿਸਟਮ, ਇਸ ਕਰਕੇ ਕਿਸਾਨੀ ਬਾਰੇ ਸੋਚਣ ਦੀ ਬੇਹੱਦ ਲੋੜ ਹੈ। ਤਾਂ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜੁੜੇ ਰਹੋ ਦਾ ਪੋਸਟ ਮੇਲ ਦੇ ਨਾਲ।